ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ Hazu cadre channel ਤੇ। ਜਿਹੜੇ ਸਟੂਡੈਂਟਸ ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਹੇ ਆ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ। ਤਾਂ ਅੱਜ ਦਾ ਆਪਣਾ ਟੌਪਿਕ ਹੈ ਜੀ ਡਾਕਟਰ ਜਸਵੰਤ ਸਿੰਘ ਨੇਕੀ ਦੀ ਡਿਟੇਲਡ ਕਲਾਸ ਜਿਹੜੀ ਆਪਣੀ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਤੇ ਇਹਨਾਂ ਦਾ ਜਨਮ ਹੋਇਆ ਸੀ 27 ਅਗਸਤ 1925 ਨੂੰ, ਠੀਕ ਹੈ, ਪਿੰਡ ਮੁਰੀਦ, ਜ਼ਿਲ੍ਹਾ ਜਿਹਲਮ, ਪੰਜਾਬ ਦੇ ਵਿੱਚ। ਠੀਕ ਹੈ। ਇਹਨਾਂ ਦੇ ਪਿਤਾ ਦਾ ਨਾਮ ਸੀ ਹਰੀ ਗੁਲਾਬ ਸਿੰਘ ਤੇ ਇਹਨਾਂ ਦੀ ਮਾਤਾ ਦਾ ਨਾਮ ਸੀ ਸੀਤਾ ਬੰਤੀ। ਠੀਕ ਹੈ ਜੀ। ਤੇ ਇਹਨਾਂ ਦੇ ਦੇਹਾਂਤ ਦੀ ਗੱਲ ਕਰੀਏ, ਇਹਨਾਂ ਦੀ ਦੇਹਾਂਤ ਹੋਇਆ ਸੀ 11 ਸਤੰਬਰ 2015 ਨੂੰ। ਠੀਕ ਹੈ। ਇਹ ਵੈਰੀ ਵੈਰੀ ਇੰਪੋਰਟੈਂਟ ਹੈ ਕਿਉਂਕਿ ਕਿਸੇ ਵੀ ਕਵੀ ਦਾ ਜਨਮ ਤੇ ਉਹਦੀ ਮੌਤ ਤੇ ਕੁਐਸਚਨ ਬਣਦਾ ਹੀ ਬਣਦਾ ਹੈ। ਠੀਕ ਹੈ ਜੀ। ਤੇ ਇੱਕ ਮੈਂ ਤੁਹਾਨੂੰ ਦੱਸਿਆ ਸੀ ਕਿ ਪਹਿਲੀ ਤੇ ਆਖਰੀ ਰਚਨਾ ਜਿਹਤੇ ਕੁਐਸਚਨ ਆਉਂਦੀ ਆਉਂਦਾ। ਤੇ ਇਹਨਾਂ ਦਾ ਜਨਮ ਹੋਇਆ ਸੀ 27 ਅਗਸਤ 1925 ਨੂੰ ਪਿੰਡ ਮੁਰੀਦ ਦੇ ਵਿੱਚ, ਜ਼ਿਲ੍ਹਾ ਜਿਹਲਮ, ਪੰਜਾਬ ਦੇ ਵਿੱਚ। ਠੀਕ ਹੈ। ਪਿਤਾ ਦਾ ਨਾਮ ਸੀ ਹਰੀ ਗੁਲਾਬ ਸਿੰਘ, ਮਾਤਾ ਸੀ ਸੀਤਾਵੰਤੀ ਤੇ ਇਹਨਾਂ ਦਾ ਦੇਹਾਂਤ ਹੋਇਆ ਸੀ ਜੀ 11 ਸਤੰਬਰ 2015 ਨੂੰ। ਠੀਕ ਹੈ। ਇਹਨਾਂ ਦੀ ਸਿੱਖਿਆ ਦੀ ਗੱਲ ਕਰੀਏ ਤਾਂ 10ਵੀਂ ਇਹਨਾਂ ਨੇ 1941 ਦੇ ਵਿੱਚ ਕੀਤੀ ਸੀ। ਠੀਕ ਹੈ ਜੀ। ਰਿਕਾਰਡ ਬਣਾਇਆ ਸੀਗਾ। ਠੀਕ ਹੈ। ਫਸਟ ਪੋਜੀਸ਼ਨ ਦੇ ਵਿੱਚ ਇਹਨਾਂ ਨੇ 10ਵੀਂ ਪਾਸ ਕੀਤੀ ਸੀਗੀ। ਠੀਕ ਹੈ। ਸ਼ੁਰੂ ਦੇ ਵਿੱਚ ਜਾਂ ਅਸੀਂ ਕਹਿ ਦਈਏ ਕਿ ਬਚਪਨ ਦੇ ਵਿੱਚ, ਠੀਕ ਹੈ, ਵਿਦਿਆਰਥੀ ਜੀਵਨ ਦੇ ਵਿੱਚ ਇਹਨਾਂ ਦਾ ਜਿਹੜਾ ਤਖੱਲਸ ਸੀਗਾ ਉਹ ਸੀਗਾ ਮੁਲਤਾਸੀ। ਠੀਕ ਹੈ। ਬਚਪਨ ਦੇ ਵਿੱਚ ਇਹਨਾਂ ਦਾ ਤਖੱਲਸ ਮੁਲਤਾਸੀ ਸੀ ਤੇ ਬਾਅਦ ਦੇ ਵਿੱਚ ਇਹਨਾਂ ਨੇ ਜਦੋਂ ਆਪਣੀ ਰਚਨਾ ਕਰਨੀ ਸ਼ੁਰੂ ਕੀਤੀ ਤਾਂ ਇਹਨਾਂ ਨੇ ਨੇਕੀ ਤਖੱਲਸ ਨੂੰ ਅਪਣਾ ਲਿਆ ਤੇ ਹੁਣ ਅਸੀਂ ਇਹਨਾਂ ਨੂੰ ਡਾਕਟਰ ਜਸਵੰਤ ਸਿੰਘ ਨੇਕੀ ਦੇ ਨਾਮ ਨਾਲ ਜਾਣਦੇ ਹਾਂ। ਠੀਕ ਹੈ ਜੀ। MBBS ਦੀ ਇਹਨਾਂ ਨੇ ਕੀਤੀ ਸੀ 1949 ਦੇ ਵਿੱਚ, ਮੈਡੀਕਲ ਕਾਲਜ ਅੰਮ੍ਰਿਤਸਰ ਤੋਂ ਕੰਪਲੀਟ ਕੀਤੀ ਸੀ ਇਹਨਾਂ ਨੇ MBBS ਦੀ ਡਿਗਰੀ। ਠੀਕ ਹੈ ਜੀ। MA ਮਨੋਵਿਗਿਆਨ ਦੀ ਕੀਤੀ ਸੀ ਇਹਨਾਂ ਨੇ ਅਲੀਗੜ੍ਹ ਯੂਨੀਵਰਸਿਟੀ ਤੋਂ। ਠੀਕ ਹੈ ਜੀ। 1958 ਦੇ ਵਿੱਚ All India Institute of Mental Health Bangalore ਤੋਂ ਇਹਨਾਂ ਨੇ ਮਨੋਚਿਕਿਤਸਾ ਦੇ ਵਿੱਚ DPM ਕੀਤੀ ਸੀ। ਠੀਕ ਹੈ। ਅੰਮ੍ਰਿਤਸਰ ਦੀ ਮੈਡੀਕਲ ਕਾਲਜ ਦੇ ਵਿੱਚ ਅਧਿਆਪਕ ਵਜੋਂ ਵੀ ਨੌਕਰੀ ਕੀਤੀ ਇਹਨਾਂ ਨੇ। ਠੀਕ ਹੈ ਜੀ। ਅੰਮ੍ਰਿਤਸਰ ਯੂਨੀਵਰਸਿਟੀ ਤੋਂ ਉਹਨਾਂ ਨੇ MA ਮਨੋਵਿਗਿਆਨ ਦੀ ਕੀਤੀ ਸੀ। ਠੀਕ ਹੈ, ਅਲੀਗੜ੍ਹ ਯੂਨੀਵਰਸਿਟੀ ਤੋਂ, ਸੌਰੀ। ਤੇ ਫਿਰ ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਉਹਨਾਂ ਨੇ ਮੈਡੀਕਲ ਕਾਲਜ ਦੇ ਵਿੱਚ ਐਜ਼ ਏ ਅਧਿਆਪਕ ਨੌਕਰੀ ਕੀਤੀ ਸੀ। ਠੀਕ ਹੈ। ਫਿਰ 1968 ਤੋਂ 1978 ਤੱਕ ਦਿੱਲੀ ਦੇ All India Institute of Medical Sciences ਦੇ ਵਿੱਚ ਮਨੋਚਿਕਿਤਸਕ ਵਿਭਾਗ ਦੇ ਮੁਖੀ ਵੀ ਰਹੇ ਆ ਤੇ ਉੱਥੇ ਪ੍ਰੋਫੈਸਰ ਵੀ ਰਹੇ ਆ ਇਹ। ਠੀਕ ਹੈ ਜੀ। 1968 ਤੋਂ 1978 ਤੱਕ, ਠੀਕ ਹੈ, ਵੀ ਇਹ ਮਨੋਚਿਕਿਤਸਕ ਰਹੇ ਆ।
ਪ੍ਰੋਫੈਸਰ ਵੀ ਰਹੇ ਆ। ਫਿਰ ਉਸ ਤੋਂ ਬਾਅਦ 1978 ਤੋਂ 1981 ਤੱਕ PGI ਦੇ ਡਾਇਰੈਕਟਰ ਰਹੇ ਆ, ਠੀਕ ਹੈ। ਭਾਈ ਵੀਰ ਸਿੰਘ ਸਾਹਿਤ ਸਦਨ ਦੇ ਉਪ ਪ੍ਰਧਾਨ ਵੀ ਰਹੇ ਆ। All India Sikh Student Federation ਦੇ ਪ੍ਰਧਾਨ ਵੀ ਰਹੇ ਆ, ਠੀਕ ਹੈ ਜੀ। ਤੇ ਸਿੱਖ ਧਰਮ ਸ਼ਾਸਤਰ ਤੇ ਵੀ ਕੰਮ ਕੀਤਾ ਇਹਨਾਂ ਨੇ, ਠੀਕ ਹੈ। ਵੈਰੀ ਵੈਰੀ ਇੰਪੋਰਟੈਂਟ, ਜਿਹੜੇ ਮੇਨ ਪੁਆਇੰਟ ਪੁੱਛੇ ਜਾਂਦੇ ਹੁੰਦੇ ਆ ਕਿਸੇ ਨਾ ਕਿਸੇ ਦੇ ਕਵੀ ਦੇ ਬਾਰੇ। ਦੁਨੀਆ ਦੇ ਮਸ਼ਹੂਰ ਮਨੋਰੋਗ ਮਾਹਿਰ ਇਹਨਾਂ ਨੂੰ ਮੰਨਿਆ ਜਾਂਦਾ, ਠੀਕ ਹੈ, ਕਿਹਾ ਜਾਂਦਾ। ਨਵ ਰਹੱਸਵਾਦੀ ਤੇ ਭੌਤਿਕ ਕਵੀ ਕਿਹਾ ਜਾਂਦਾ। ਪੰਜਾਬੀ ਨਵ ਅਧਿਆਤਮਵਾਦੀ ਕਵੀ ਦੇ ਨਾਮ ਨਾਲ ਵੀ ਅਸੀਂ ਇਹਨਾਂ ਨੂੰ ਜਾਣਦੇ ਹਾਂ, ਠੀਕ ਹੈ ਜੀ। ਅਧਿਐਨ ਤੇ ਵਿਵਸਾਇ ਵਜੋਂ ਇਹ ਮਨੋਚਿਕਿਤਸਕ ਰਹੇ ਆ। ਦ੍ਰਿਸ਼ਟੀ ਵੱਲੋਂ ਦਾਰਸ਼ਨਿਕ, ਠੀਕ ਹੈ। ਅਨੁਭਵ ਵਜੋਂ ਅਸੀਂ ਇਹਨਾਂ ਨੂੰ ਰਹੱਸਵਾਦੀ ਕਵੀ ਵਜੋਂ ਜਾਣਦੇ ਹਾਂ ਤੇ ਕਲਾਕਾਰ ਦੇ ਤੌਰ ਤੇ ਇੱਕ ਸੁਹਜਵਾਦੀ ਕਵੀ ਅਸੀਂ ਇਹਨਾਂ ਨੂੰ ਕਹਿੰਦੇ ਹਾਂ, ਠੀਕ ਹੈ। ਜੇ ਮੋਟੇ ਜਿਹੇ ਤੌਰ ਤੇ ਜਾਣੀਏ ਤੇ ਡਾਕਟਰ ਜਸਵੰਤ ਸਿੰਘ ਨੇਕੀ ਇੱਕ ਡਾਕਟਰ ਵੀ ਸੀਗੇ, ਕਵੀ ਵੀ ਸੀ ਤੇ ਵਾਰਤਾਕਾਰ ਵੀ ਰਹੇ ਹੈ, ਠੀਕ ਹੈ। ਤੇ WHO ਵਿਸ਼ਵ ਸਿਹਤ ਸੰਸਥਾ ਦੇ ਮੈਂਬਰ ਵੀ ਰਹੇ ਹੈ। ਤੇ ਇਹਨਾਂ ਦੇ ਦਾਦਾ ਜੀ ਦਾ ਨਾਮ ਸੀ ਜੀ ਕੇਸਰ ਸਿੰਘ, ਜਿਹੜੇ ਕਿ ਉਰਦੂ, ਫਾਰਸੀ ਤੇ ਬ੍ਰਿਜ ਭਾਸ਼ਾ ਦੇ ਵਿਦਵਾਨ ਸੀਗੇ, ਠੀਕ ਹੈ। ਵਿਦਿਆਰਥੀ ਜੀਵਨ ਦੇ ਵਿੱਚ ਇਹਨਾਂ ਦੇ ਜ਼ਿਆਦਾ ਨਜ਼ਦੀਕ ਰਿਸ਼ਤਾ ਸੀ ਉਹ ਮਾਸਟਰ ਤਾਰਾ ਸਿੰਘ ਦੇ ਨਾਲ ਸੀਗਾ, ਠੀਕ ਹੈ। ਮਾਸਟਰ ਤਾਰਾ ਸਿੰਘ ਦੇ ਕਾਫੀ ਨੇੜੇ ਰਹੇ ਹੈ ਇਹ। ਬਚਪਨ ਤੋਂ ਹੀ ਇਹਨਾਂ ਨੂੰ ਸਾਹਿਤ ਦੇ ਵਿੱਚ ਰੁਚੀ ਰਹੀ ਸੀ, ਠੀਕ ਹੈ। ਛੋਟੀ ਜਿਹੀ ਉਮਰ ਦੇ ਵਿੱਚ, ਅਸੀਂ ਕਹੀਏ ਕਿ 12 ਸਾਲ ਦੀ ਉਮਰ ਦੇ ਵਿੱਚ, 1937 ਦੇ ਵਿੱਚ ਇਹਨਾਂ ਨੇ ਪਹਿਲੀ ਕਵਿਤਾ ਆਪਦੀ ਲਿਖ ਦਿੱਤੀ ਸੀ ਦੇਸ਼ ਭਗਤੀ, ਜਿਹਦਾ ਨਾਂ ਸੀ ਦੇਸ਼ ਭਗਤੀ, ਠੀਕ ਹੈ। ਵੈਰੀ ਵੈਰੀ ਇੰਪੋਰਟੈਂਟ ਹੈ, ਕੁਐਸਚਨ ਪੁੱਛ ਲੈਂਦੇ ਕਿ ਪਹਿਲੀ ਰਚਨਾ ਕਿਹੜੀ ਸੀ ਤੇ ਕਿੰਨੀ ਉਮਰ 'ਚ। ਤਾਂ ਡਾਕਟਰ ਜਸਵੰਤ ਸਿੰਘ ਨੇਕੀ ਦੀ 12 ਸਾਲ ਦੀ ਉਮਰ ਸੀ ਤਾਂ ਉਦੋਂ ਉਹਨਾਂ ਦੀ ਪਹਿਲੀ ਰਚਨਾ ਜਿਹੜੀ ਕਵਿਤਾ ਇਹਨਾਂ ਨੇ ਲਿਖੀ ਸੀ, ਜਿਹਦਾ ਨਾਮ ਸੀ ਦੇਸ਼ ਭਗਤੀ, ਠੀਕ ਹੈ ਜੀ। ਅੱਗੇ ਚੱਲਦੇ ਹਾਂ ਇਹਨਾਂ ਦੀਆਂ ਰਚਨਾਵਾਂ ਤੇ। ਤਾਂ ਇਹਨਾਂ ਦੀਆਂ ਰਚਨਾਵਾਂ ਦੀ ਗੱਲ ਕਰੀਏ, ਅਸਲੇ ਤੇ ਓਹਲੇ 1955 ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ ਜੀ। ਇਹ ਮੇਰੇ ਸੰਸੇ ਇਹ ਮੇਰੇ ਗੀਤ 1965 'ਚ, ਸਿਮਰਤੀ ਦੀ ਕਿਰਨ ਤੋਂ ਪਹਿਲਾਂ 1975 'ਚ, ਕਰੁਣਾ ਦੀ ਛੋਹ ਮਗਰੋਂ 1977 'ਚ ਪ੍ਰਕਾਸ਼ਿਤ ਹੋਇਆ। ਪ੍ਰਤੀਬਿੰਬਾਂ ਦੇ ਸਰੋਵਰ 'ਚੋਂ 1978 'ਚ ਪ੍ਰਕਾਸ਼ਿਤ ਹੋਇਆ। ਨਾ ਇਹ ਗੀਤ ਨਾ ਇਹ ਬਿਰਹੜਾ 1984 'ਚ, ਵਿਰਖੇ ਹੇਠ ਸਭ ਜੰਤ 1999, ਠੀਕ ਹੈ। ਗੀਤ ਮੇਰਾ ਸੋਹਿਲਾ, ਗੀਤ ਮੇਰਾ ਸੋਹਿਲਾ ਤੇਰਾ 1991, ਮੇਰੀ ਸਾਹਿਤਕ ਸਵੈ ਜੀਵਨੀ 1992 'ਚ, ਠੀਕ ਹੈ। ਜੇਕਰ ਮੇਰੀ ਸਾਹਿਤਕ ਸਵੈ ਜੀਵਨੀ ਇਹਨਾਂ ਨੇ ਲਿਖਿਆ ਸੀ 1992 ਚ। ਕੋਈ ਨਾਉ ਨਾ ਜਾਣੇ ਮੇਰਾ, ਇਹ ਇਹਨਾਂ ਦੀ ਸਵੈ ਜੀਵਨੀ ਹੈ। ਕਈ ਵਾਰ ਇਹ ਕੁਐਸਚਨ ਪੁੱਛ ਲੈਂਦੇ ਆ ਕਿ ਕਿਸੇ ਤਾਂ ਇਹ ਇਹਨਾਂ ਦੀ ਸਵੈ ਜੀਵਨੀ ਹੈ ਜੀ, ਕੋਈ ਨਾਉ ਨਾ ਜਾਣੇ ਮੇਰਾ, ਜਿਹੜੀ ਕਿ 2000 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ, ਠੀਕ ਹੈ। ਪਿਲਗ੍ਰਿਮ ਟੂ ਹੇਮਕੁੰਟ ਸਾਹਿਬ 2002 ਦੇ ਵਿੱਚ, ਸੁਗੰਧ ਆਬਨੂਸ ਦੀ 2004 ਦੇ ਵਿੱਚ। ਇਸ ਤੋਂ ਇਲਾਵਾ ਪੰਜਾਬੀ ਹਾਸ ਵਿਲਾਸ, ਸਦਾ ਵਿਕਾਸ, ਠੀਕ ਹੈ। ਇਹ ਇਹਨਾਂ ਦੀਆਂ ਰਚਨਾਵਾਂ ਨੇ।
ਗੱਲ ਕਰੀਏ ਇਹਨਾਂ ਦੇ ਮਾਨ ਸਨਮਾਨ ਦੀ, ਭਾਈ ਵੀਰ ਸਿੰਘ ਅਵਾਰਡ ਮਿਲਿਆ ਸੀ ਇਹਨਾਂ ਨੂੰ 1978 ਦੇ ਵਿੱਚ। ਸਾਹਿਤ ਅਕਾਦਮੀ ਅਵਾਰਡ ਇਹਨਾਂ ਦੇ ਕਾਵਿ ਸੰਗ੍ਰਹਿ ਨੂੰ ਕਰੁਣਾ ਦੀ ਛੋਹ ਤੋਂ ਮਗਰੋਂ, ਇਹ ਵੀ ਵੈਰੀ ਵੈਰੀ ਇੰਪੋਰਟੈਂਟ ਹੈ, ਇਹ 'ਤੇ ਵੀ ਕੁਐਸਚਨ ਆਉਂਦੀ ਆਉਂਦਾ, ਠੀਕ ਹੈ। ਕਰੁਣਾ ਦੀ ਛੋਹ ਮਗਰੋਂ 1979 ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਮਿਲਿਆ ਉਹਨਾਂ ਨੂੰ ਇਹਨਾਂ ਦੀ ਇਸ ਕਾਵਿ ਸੰਗ੍ਰਹਿ ਦੇ ਲਈ। ਅੰਤਰਰਾਸ਼ਟਰੀ ਪੰਜਾਬੀ ਕਾਨਫਰੰਸ ਸਨਮਾਨ ਮਿਲਿਆ 1979 ਦੇ ਵਿੱਚ, ਠੀਕ ਹੈ ਜੀ। ਪੰਜਾਬੀ ਸਾਹਿਤ ਸਮੀਖਿਆ ਬੋਰਡ ਅਵਾਰਡ ਮਿਲਿਆ 1982 ਦੇ ਵਿੱਚ, ਠੀਕ ਹੈ। ਅਸ਼ਾਨ ਮੈਮੋਰੀਅਲ ਅਵਾਰਡ 1984 ਦੇ ਵਿੱਚ ਮਿਲਿਆ ਇਹਨਾਂ ਨੂੰ। ਭਾਸ਼ਾ ਵਿਭਾਗ ਪੁਰਸਕਾਰ 1981 ਦੇ ਵਿੱਚ ਮਿਲਿਆ, ਠੀਕ ਹੈ ਜੀ। ਅੱਗੇ ਗੱਲ ਕਰੀਏ ਹੋਰ ਅਵਾਰਡ ਦੀ, ਸ਼੍ਰੋਮਣੀ ਸਾਹਿਤਕਾਰ ਅਵਾਰਡ 1988 'ਚ ਮਿਲਿਆ। ਕਰਤਾਰ ਸਿੰਘ ਧਾਲੀਵਾਲ ਅਵਾਰਡ 1987 'ਚ। ਪੰਜਾਬੀ ਸਾਹਿਤ ਅਕਾਦਮੀ ਦਿੱਲੀ ਦੇ ਵੱਲੋਂ ਸਨਮਾਨ ਹੋਇਆ ਇਹਨਾਂ ਦਾ 1984 ਤੇ 1986 'ਚ, ਠੀਕ ਹੈ। PhD ਸਨਮਾਨਾਰਥ, ਠੀਕ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਕੀਤੀ ਇਹਨਾਂ ਨੇ 1990 ਦੇ ਵਿੱਚ, ਉੱਥੇ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ, ਠੀਕ ਹੈ ਜੀ। ਇਹ ਇਹਨਾਂ ਦੀਆਂ ਰਚਨਾਵਾਂ ਸੀਗੀਆਂ ਤੇ ਅੱਗੇ ਡਿਟੇਲ, ਥੋੜ੍ਹੀ ਜਿਹੀ ਡਿਟੇਲ 'ਚ ਗੱਲ ਕਰ ਲੈਂਦੇ ਹਾਂ ਕੁਛ ਕੁ ਇਹਨਾਂ ਦੀਆਂ ਇੰਪੋਰਟੈਂਟ ਰਚਨਾਵਾਂ ਦੇ ਬਾਰੇ। ਅਸਲੇ ਤੇ ਓਹਲੇ, ਜਿਹੜਾ ਕਿ 1955 ਦੇ ਵਿੱਚ, ਅਸਲੇ ਤੇ ਓਹਲੇ ਜਿਹੜਾ ਕਿ 1955 'ਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਤਾਂ ਇਹਨਾਂ ਦੇ ਇਸ ਕਾਵਿ ਸੰਗ੍ਰਹਿ ਦੀਆਂ ਕਵਿਤਾਵਾਂ ਨੂੰ ਚਾਰ ਭਾਗਾਂ ਦੇ ਵਿੱਚ ਵੰਡਿਆ ਗਿਆ, ਠੀਕ ਹੈ। ਪਹਿਲਾ ਭਾਗ ਆ ਅਸਲੇ, ਇਹਦੇ ਵਿੱਚ ਕੀ ਆ ਕਿ ਮਨੁੱਖੀ ਜੀਵਨ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਹੁੰਦੀਆਂ, ਮਨੁੱਖੀ ਸਮੱਸਿਆਵਾਂ, ਠੀਕ ਹੈ, ਉਹਨਾਂ ਨੂੰ ਛੋਹਿਆ ਗਿਆ। ਦੂਜਾ ਭਾਗ ਹੈ ਜੀ ਓਹਲੇ, ਠੀਕ ਹੈ, ਇਹਦੇ ਵਿੱਚ ਕਿ ਜੀਵਨ 'ਚ ਪਿਆਰ ਨੇਕੀ ਦੇ ਖਿਆਲ 'ਚ ਝਾਤੀਆਂ ਮਾਰਦਾ, ਠੀਕ ਹੈ, ਕਿ ਮਤਲਬ ਪਿਆਰ ਦੇ ਬਾਰੇ ਆਪਦੇ ਵਿਚਾਰਾਂ ਨੂੰ ਬਿਆਨ ਕੀਤਾ ਇਹਦੇ ਵਿੱਚ ਨੇਕੀ ਜੀ ਨੇ। ਪੈਰ ਚਿੱਤਰ, ਠੀਕ ਹੈ, ਇਹਦੇ ਵਿੱਚ ਇਹਨਾਂ ਨੇ ਆਪਦੀਆਂ ਨਿੱਜੀ ਯਾਦਾਂ ਨੂੰ ਬਿਆਨ ਕੀਤਾ ਡਾਕਟਰ ਜਸਵੰਤ ਸਿੰਘ ਜੀ ਨੇ। ਤੇ ਕਿੰਗਰਿਆਂ, ਠੀਕ ਹੈ, ਕਿੰਗਰਿਆਂ ਦੇ ਵਿੱਚ ਕੀ ਆ, ਇਹਨਾਂ ਨੇ ਕਿਹਾ ਕਿ ਨਿੱਕੇ ਨਿੱਕੇ ਆਪਣੇ ਨਿੱਕੇ ਨਿੱਕੇ ਸੁਪਨਿਆਂ ਦਾ ਜ਼ਿਕਰ ਕੀਤਾ ਨੇਕੀ ਜੀ ਨੇ, ਠੀਕ ਹੈ। ਮੈਂ ਦੁਬਾਰਾ ਕਹਿ ਦਿਆਂ ਕਿ ਅਸਲੇ ਦੇ ਵਿੱਚ ਅਸਲਾ ਜਿਹੜਾ ਅਸਲੇ ਜਿਵੇਂ ਚਾਰ ਭਾਗ ਇਹਨਾਂ ਦੇ ਇਸ ਕਾਵਿ ਸੰਗ੍ਰਹਿ ਦੇ, ਕਈ ਵਾਰ ਪੁੱਛ ਲੈਂਦੇ ਆ ਕਿ ਕਿਹੜਾ ਭਾਗ ਕਾਹਦੇ ਨਾਲ ਸੰਬੰਧਿਤ ਹੈ। ਅਸਲੇ ਭਾਗ ਦੇ ਵਿੱਚ ਮਨੁੱਖੀ ਸਮੱਸਿਆਵਾਂ ਦਾ ਜ਼ਿਕਰ ਕੀਤਾ, ਠੀਕ ਹੈ। ਓਹਲੇ ਵਿੱਚ ਆਪਦੇ ਪਿਆਰ ਦੇ ਖਿਆਲਾਂ ਨੂੰ ਬਿਆਨ ਕੀਤਾ। ਪੈਰ ਚਿੱਤਰ ਵਿੱਚ ਇਹਨਾਂ ਦੀਆਂ ਨਿੱਜੀ ਯਾਦਾਂ ਦਾ ਵਰਣਨ ਹੈ ਤੇ ਕਿੰਗਰਿਆਂ ਦੇ ਵਿੱਚ ਨਿੱਕੇ ਨਿੱਕੇ ਸੁਪਨਿਆਂ ਨੂੰ ਬਿਆਨ ਕੀਤਾ, ਠੀਕ ਹੈ। ਅਗਲਾ ਇਹਨਾਂ ਦਾ ਕਾਵਿ ਸੰਗ੍ਰਹਿ ਜੀ ਇਹ ਮੇਰੇ ਸੰਸੇ ਇਹ ਮੇਰੇ ਗੀਤ, ਜਿਹੜਾ 1965 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ, ਠੀਕ ਹੈ। ਤਾਂ ਸਭ ਤੋਂ ਇੰਪੋਰਟੈਂਟ ਇਹ ਗੱਲ ਹੈ ਕਿ ਇਹ 'ਤੇ ਨਾ ਤਾਂ ਕੋਈ ਭੂਮਿਕਾ ਲਿਖੀ ਗਈ ਹੈ ਜੀ, ਠੀਕ ਹੈ, ਨਾ ਹੀ ਡਾਕਟਰ ਜਸਵੰਤ ਸਿੰਘ ਨੇਕੀ ਨੇ ਇਹਦੇ ਲਈ ਕੁਝ ਸ਼ਬਦ ਆ ਜਿਹੜੇ ਆਪਣੇ ਵੱਲੋਂ ਉਹ ਬਿਆਨ ਕੀਤੇ ਆ, ਠੀਕ ਹੈ। ਤਾਂ ਇਹ ਪੁਸਤਕ ਹੈ ਜਿਹੜੀ ਉਹ ਡਾਕਟਰ ਹਰਭਜਨ ਸਿੰਘ ਨੂੰ ਭੇਂਟ ਕੀਤੀ ਗਈ ਹੈ, ਠੀਕ ਹੈ। ਅਗਲਾ ਕਾਵਿ ਸੰਗ੍ਰਹਿ ਹੈਗਾ ਜੀ ਸਿਮਰਤੀ ਦੀ ਕਿਰਨ ਤੋਂ ਪਹਿਲਾਂ, ਠੀਕ ਹੈ। ਸਿਮਰਤੀ ਦੀ ਕਿਰਨ ਤੋਂ ਪਹਿਲਾਂ ਇਹ ਇੱਕ ਲੰਬੀ ਕਾਵਿ ਰਚਨਾ, ਠੀਕ ਹੈ, ਤੇ ਇਹ 1965 ਦੇ ਵਿੱਚ ਲਿਖੀ ਗਈ ਹੈ ਤੇ ਫਿਰ ਉਦੋਂ ਬਾਅਦ 10 ਸਾਲਾਂ ਦੇ ਬਾਅਦ ਪ੍ਰਕਾਸ਼ਿਤ ਹੋਈ ਹੈ। 1965 ਦੇ ਵਿੱਚ ਲਿਖੀ ਗਈ ਹੈ ਤਾਂ 10 ਸਾਲਾਂ ਬਾਅਦ, it means 1975 ਦੇ ਵਿੱਚ ਪ੍ਰਕਾਸ਼ਿਤ ਕਰਵਾਈ ਗਈ ਹੈ, ਠੀਕ ਹੈ ਜੀ।
ਅਗਲਾ ਇਹਨਾਂ ਦਾ ਹੈਗਾ ਜੀ ਕਰੁਣਾ ਦੀ ਛੋਹ ਤੋਂ ਮਗਰੋਂ, ਠੀਕ ਹੈ। ਅਗਲਾ ਕਾਵਿ ਸੰਗ੍ਰਹਿ ਇਹਨਾਂ ਦਾ ਕਰੁਣਾ ਦੀ ਛੋਹ ਤੋਂ ਮਗਰੋਂ, ਜਿਹੜਾ ਕਿ 1979 ਦੇ ਵਿੱਚ ਪ੍ਰਕਾਸ਼ਿਤ ਹੋਇਆ। ਸਾਹਿਤ ਅਕਾਦਮੀ ਅਵਾਰਡ ਇਸ ਪੁਸਤਕ ਨੂੰ ਮਿਲਿਆ। ਮੈਂ ਪਹਿਲਾਂ ਵੀ ਦੱਸ ਦਿੱਤਾ ਕਿ ਇਹਦੀ ਜਿੰਨੀ ਵੀ ਰਚਨਾ, ਉਹਨੂੰ ਪੰਜ ਭਾਗਾਂ ਦੇ ਵਿੱਚ ਵੰਡਿਆ ਗਿਆ, ਪੰਜ ਖੰਡਾਂ ਦੇ ਵਿੱਚ ਵੰਡਿਆ ਗਿਆ, ਠੀਕ ਹੈ। ਪੰਜ ਖੰਡਾਂ ਦੇ ਵਿੱਚ ਸਮੁੱਚੀ ਰਚਨਾ ਨੂੰ ਵੰਡਤਾ ਨੇਕੀ ਜੀ ਨੇ, ਠੀਕ ਹੈ। ਪਹਿਲੇ ਖੰਡ ਦੇ ਦੋ ਭਾਗ ਹੈ ਜੀ, ਦੂਜੇ ਖੰਡ ਦੇ ਚਾਰ ਭਾਗ ਹੈ, ਤੀਜੇ ਖੰਡ ਦੇ ਤਿੰਨ ਭਾਗ ਹੈ, ਚੌਥੇ ਖੰਡ ਦੇ ਚਾਰ ਭਾਗ ਹੈ, ਫਿਰ ਪੰਜਵੇਂ ਖੰਡ ਦੇ ਪੰਜ ਭਾਗ ਹੈ, ਠੀਕ ਹੈ। ਇਹ ਯਾਦ ਰੱਖਿਓ, ਕਈ ਵਾਰ ਕੁਐਸਚਨ ਇਹ ਵੀ ਬਣਾ ਦਿੰਦੇ ਆ ਕਿ ਕਿਹੜੇ ਖੰਡ ਦੇ ਕਿੰਨੇ ਭਾਗ ਹੈ, ਠੀਕ ਹੈ ਜੀ। ਇਹ ਤਾਂ ਸੀ ਸਾਡਾ ਅੱਜ ਦਾ ਲੈਕਚਰ। ਤੇ ਨੈਕਸਟ, ਇਸ ਤੋਂ ਇਲਾਵਾ ਜਿਸ ਨੇ ਪਹਿਲੀਆਂ ਕਲਾਸਿਸ ਨਹੀਂ ਦੇਖੀਆਂ ਬੇਟਾ ਜੀ, ਉਹਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਏਗਾ, ਠੀਕ ਹੈ। ਪਹਿਲੀਆਂ ਜਿੰਨੀਆਂ ਵੀ ਆਪਣੀਆਂ ਪੰਜਾਬੀ ਦੀਆਂ ਕਲਾਸਿਸ ਕਰਵਾਈਆਂ, ਲੇਟੈਸਟ ਅਪਡੇਟ ਤਾਂ ਆਪਾਂ ਪਾਉਣੀ ਪਾਉਣੇ ਆ, ਉਹਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਤੁਹਾਨੂੰ ਮਿਲ ਜਾਏਗਾ। ਉਹ ਕਲਾਸਿਸ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਕੰਟੀਨਿਊ ਕਰਵਾ ਰਹੇ ਹਾਂ ਇੱਕ ਡਿਟੇਲਡ ਕਲਾਸ ਦੇ ਨਾਲ ਇੱਕ MCQ class preparation ਦੇ ਲਈ ਤੁਹਾਨੂੰ ਪ੍ਰੋਵਾਈਡ ਕਰਵਾਈ ਜਾ ਰਹੀ ਹੈ, ਠੀਕ ਹੈ ਜੀ। ਤੋ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੇ ਅਪਡੇਟ ਦੇ ਨਾਲ।